ਪ੍ਰਧਾਨ ਜੀ, ਇੱਥੇ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ ਆ?
ਐਕਸੀਡੈਂਟ ਆਏ ਆ ਭਰਾ, ਸਾਡਾ ਮਿੱਤਰ ਹੈ ਰਵੀ ਕੁਮਾਰ ਜੀ, ਤੇ ਆਪਦੇ ਬੱਚਿਆਂ ਨੂੰ ਕੈਂਡੀ ਸਕੂਲ ਛੱਡਣ ਚੱਲੇ ਸੀਗੇ ਤੇ ਮੂਹਰੋਂ ਇੱਕ ਗੱਡੀ ਆ ਰਹੀ ਸੀਗੀ ਤੇ ਉਹ ਵਿੱਚ ਮਾਰੀ ਗੱਡੀ ਲਿਆ ਕੇ ਮੁੰਡੇ ਨੇ। ਤੇ ਜਦੋਂ ਬਾਅਦ ਦੇ ਵਿੱਚ ਗੱਡੀ ਵੱਜਣ ਤੋਂ ਬਾਅਦ ਹੁਣ ਜਦੋਂ ਸਾਰੇ ਇਕੱਠੇ ਹੋਏ ਤੇ ਪੁਲਿਸ ਪ੍ਰਸ਼ਾਸਨ ਵੀ ਇੱਥੇ ਆਇਆ, ਉਦੋਂ ਪਤਾ ਲੱਗਾ ਵੀ ਮੁੰਡੇ ਨੂੰ ਦੌਰੇ ਪੈਂਦੇ ਆ ਜਿਹੜਾ ਗੱਡੀ ਚਲਾ ਰਿਹਾ ਸੀਗਾ, ਤੇ ਉਹ ਆਪਦੀ ਕੇਸੇ ਸੰਬੰਧਿਤ ਮੈਡੀਸਨ ਲੈਣ ਗਿਆ ਸੀ। ਤੇ ਮੈਂ ਤਾਂ ਬੜਾ ਹੈਰਾਨ ਹੈ ਇਸ ਗੱਲ ਤੇ ਵੀ ਜਦੋਂ ਬੰਦੇ ਦਾ ਦਿਮਾਗੀ ਸੰਤੁਲਨ ਸਹੀ ਨਹੀਂ ਗਾ, ਜਾਂ ਉਹਨੂੰ ਦੌਰੇ ਪੈਂਦੇ ਆ, ਜਾਂ ਸਰੀਰਕ ਤੌਰ ਤੇ ਸਹੀ ਨਹੀਂ, ਤਾਂ ਘਰਦਿਆਂ ਦੀ ਬਹੁਤ ਵੱਡੀ ਗਲਤੀ ਹੈ ਇਹ ਵੀ ਉਹਨੂੰ ਇਕੱਲੇ ਨੂੰ ਬਿਨਾਂ ਡਰਾਈਵਰ ਤੋਂ ਗੱਡੀ ਦੇ ਕੇ ਤੋਰਿਆ। ਹੁਣ ਦੇਖੋ, ਦੋ ਬੱਚੀਆਂ ਸੀ ਨਾਲ ਇਹਦੀਆਂ ਭਰਾ ਦੀਆਂ, ਤੇ ਜੇ ਕਿਤੇ ਮੰਨ ਲਓ ਇਹ ਕੰਟਰੋਲ ਨਾ ਕਰਦਾ ਜਾਂ ਪ੍ਰਮਾਤਮਾ ਬਖਸ਼ਿਸ਼ ਨਾ ਕਰਦਾ ਤੇ ਕੋਈ ਵੀ ਵੱਡੀ ਘਟਨਾ ਹੋਰ ਵਾਪਰ ਸਕਦੀ ਸੀ। ਜਿਸ ਹਿਸਾਬ ਨਾਲ ਉਹਨੇ ਵੇਖੋ ਰੋਂਗ ਸਾਈਡ ਆ ਕੇ ਗੱਡੀ ਦਾ ਪਾਸਾ ਹੀ ਚੱਕਤਾ ਜਮਾਂ। ਤੇ ਇਹੀ ਕਹੂੰਗਾ ਵੀ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ। ਸਾਡੀ ਤਾਂ ਉਹਨਾਂ ਅੱਗੇ ਬੇਨਤੀ ਹੈ, ਫਰਿਆਦ ਹੈ ਵੀ ਜਿਹੜੇ ਇਸ ਤਰ੍ਹਾਂ ਦੇ ਇਨਸਾਨ ਹੈ ਜਾਂ ਇਸ ਤਰ੍ਹਾਂ ਦੇ ਪਰਿਵਾਰ ਆ ਜਿਹੜੇ ਜਦੋਂ ਬੱਚਿਆਂ ਦੀਆਂ ਦਵਾਈਆਂ ਚੱਲਦੀਆਂ ਹੋਣ ਤੇ ਉਹਨਾਂ ਨੂੰ ਐਡੀ ਵੱਡੀ ਅਣਗਹਿਲੀ ਕਰਦੇ ਆ, ਗੱਡੀ ਫੜਾਉਂਦੇ ਆ, ਗਾਂਹ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਜੇ, ਕੌਣ ਜ਼ਿੰਮੇਵਾਰ ਹੈ? ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ।
ਨਾ ਜੀ, ਜਿਹੜਾ ਜਾਨੀ ਨੁਕਸਾਨ ਹੋਣ ਤੋਂ ਬਚਤ ਰਹੀ ਹੈ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋ ਸਕਿਆ ਗਿਆ। ਤੇ ਬਾਕੀ ਡਿਟੇਲ ਦੇ ਵਿੱਚ ਭਰਾ ਦੱਸੂਗਾ, ਕਿਉਂਕਿ ਜਿਹੜਾ ਗੱਡੀ ਚਲਾ ਰਿਹਾ ਸੀ, ਮੈਂ ਤਾਂ ਮੌਕੇ ਦੇ ਮੁਤਾਬਕ ਜਿੰਨੀ ਕੁ ਗੱਲ ਸੁਣੀ ਆ, ਕਿਉਂਕਿ ਮੌਕੇ ਤੇ ਮੈਂ ਹੈ ਨਹੀਂ ਸੀ, ਮੈਂ ਤਾਂ ਘਰ ਸੀ। ਮੈਂ ਜਿੰਨੀ ਕੁ ਗੱਲ ਸੁਣੀ ਆ ਜਾਂ ਦੇਖੀ ਆ, ਮੈਂ ਉਹਦੇ ਮੁਤਾਬਕ ਤੁਹਾਨੂੰ ਦੱਸੀ ਆ। ਤੇ ਬਾਕੀ ਗੱਲਬਾਤ ਤੁਹਾਨੂੰ ਇਹ ਵੀਰ ਜੀ ਆਪ ਰਵੀ ਜੀ ਗਰਗ ਸਾਹਿਬ ਦੱਸ ਸਕਦੇ ਆ, ਕਿਉਂਕਿ ਇਹਨਾਂ ਦੇ ਨਾਲ ਹੀ ਇਹ ਘਟਨਾ ਵਾਪਰੀ ਹੈ।
ਮੈਂ ਆਪਣੇ ਘਰ ਤੋਂ ਆ ਰਿਹਾ ਸੀਗਾ ਜੀ, ਆਪਣੇ ਬੱਚਿਆਂ ਦੇ ਨਾਲ ਉਹਨਾਂ ਨੂੰ ਸਕੂਲ ਛੱਡਣ ਜਾ ਰਿਹਾ ਸੀਗਾ ਜੀ, ਤੇ ਅਚਾਨਕ ਇੱਕ ਸਾਹਮਣੇ ਏਸੈਂਟ ਕਾਰ ਆਉਂਦੀ ਹੈ ਤੇ ਉਹ ਗੱਡੀ ਬਿਲਕੁਲ ਬੇਕਾਬੂ ਹੋ ਕੇ ਬਿਲਕੁਲ ਮੇਰੇ ਰੋਂਗ ਸਾਈਡ ਤੇ ਆ ਕੇ ਮੇਰੀ ਗੱਡੀ ਦੇ ਵਿੱਚ ਵੱਜੀ, ਜਿਸ ਨਾਲ ਮੇਰੀ ਗੱਡੀ ਦਾ ਕੋਈ ਮੇਰੇ ਆਪਣੇ ਜਾਨੀ ਨੁਕਸਾਨ ਤਾਂ ਕੋਈ ਵੀ ਨਹੀਂ ਹੋਇਆ, ਆਪਣੇ ਬੱਚਿਆਂ ਦਾ ਸਭ ਠੀਕ ਹੈ, ਪਰ ਮੇਰੀ ਗੱਡੀ ਦੀ ਇੱਕ ਸਾਈਡ ਬਿਲਕੁਲ ਖਤਮ ਹੋ ਗਈ ਹੈ ਜੀ। ਉਸ ਤੋਂ ਬਾਅਦ ਜਦੋਂ ਮੈਂ ਗੱਡੀ ਦੇ ਬੈਕ ਸਾਈਡ ਧਿਆਨ ਦਿੱਤਾ, ਮੈਂ ਕਿਹਾ ਗੱਡੀ ਸ਼ਾਇਦ ਭੱਜ ਨਾ ਜਾਵੇ, ਪਰ ਉਹ ਰੋਂਗ ਸਾਈਡ ਹੋ ਕੇ ਫਿਰ ਉਹ ਗੱਡੀ ਕਿਸੇ ਦੀ ਹੋਰ ਦੀ ਦੁਕਾਨ ਦੀ ਥੜੀ ਦੀ ਭੰਨ ਕੇ ਅੱਗੇ ਕੰਧ ਵਿੱਚ ਜਾ ਕੇ ਵੱਜੀ। ਫਿਰ ਇਸ ਤੋਂ ਬਾਅਦ ਜਦੋਂ ਮੈਂ ਉਤਰ ਕੇ ਥੋੜੀ ਦੇਰ ਬਾਅਦ ਦੇਖਿਆ, ਜਦੋਂ ਕੋਈ ਲੋਕ ਇਕੱਠੇ ਹੋਏ ਤਾਂ ਮੈਨੂੰ ਪਤਾ ਲੱਗਿਆ ਵੀ ਉਹ ਬੰਦੇ ਨੂੰ ਦੌਰੇ ਪੈਂਦੇ ਸੀ ਤੇ ਉਹ ਆਪ ਵੀ ਖੁਦ ਦਵਾਈ ਲੈ ਕੇ ਆ ਰਿਹਾ ਸੀਗਾ ਭਗਤੀ ਸਾਈਡ ਤੋਂ, ਤੇ ਉਹ ਕਹਿੰਦਾ ਵੀ ਮੈਨੂੰ ਪਤਾ ਹੀ ਨਹੀਂ ਲੱਗਾ, ਮੈਂ ਆਪਦਾ ਹੋਸ਼ੋ ਹਵਾਸ ਖੋ ਬੈਠਾ।
ਹੁਣ ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਸਾਨੂੰ ਇਹ ਮੰਗ ਕਰਦੇ ਵੀ ਸਾਨੂੰ ਕੋਈ ਉਵੇਂ ਨੁਕਸਾਨ ਤਾਂ ਨਹੀਂ ਹੋਇਆ ਜੀ, ਪਰ ਇਹ ਇਸ ਤਰ੍ਹਾਂ ਦੇ ਅਣਗਹਿਲੀ, ਮਤਲਬ ਇਹ ਲੋਕ ਜਿਹੜੇ ਬਿਨਾਂ ਡਰਾਈਵਰ ਤੋਂ ਆਉਂਦੇ, ਜਦੋਂ ਦਵਾਈ ਚੱਲਦੀ ਹੈ, ਉਹਨਾਂ ਨੂੰ ਇਹ ਗੱਡੀ ਨਹੀਂ ਚਲਾਉਣੀ ਚਾਹੀਦੀ। ਉਹ ਆਪਣੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਇਹ ਬਹੁਤ ਜ਼ਿੰਮੇਵਾਰੀ ਬਣਦੀ ਹੈ ਵੀ ਉਹ ਆਪਣੇ ਕਮ ਸੇ ਕਮ ਉਹਨਾਂ ਨੂੰ ਡਰਾਈਵਰ ਪ੍ਰੋਵਾਈਡ ਕਰਕੇ ਦੇਣ ਜਾਂ ਉਹ ਆਪ ਗੱਡੀ ਨਾ ਚਲਾਉਣ, ਕਿਸੇ ਹੋਰ ਵਹੀਕਲ ਤੇ ਜਾਣ ਆਪੇ ਵੀ। ਇਸ ਤਰ੍ਹਾਂ ਦੀ ਅਣਗਹਿਲੀ ਨਾ ਹੋਣੀ ਚਾਹੀਦੀ।
ਟਾਇਰ ਫਟਣ ਕਰਕੇ ਗੱਡੀ ਬੇਕੰਟਰੋਲ ਹੋ ਗਈ ਜਾ ਕੇ।
ਤੁਸੀਂ ਕਿੱਥੋਂ ਆ ਰਹੇ ਸੀਗੇ?
ਅਸੀਂ ਬਾਜ ਤੋਂ ਆਏ ਆ ਜੀ, ਆਪਣੇ ਭਗਤੇ ਤੋਂ।
ਕੀ ਨਾਂ ਕੀ ਤੁਹਾਡਾ ਜੀ?
ਰਵੀ ਕੁਮਾਰ ਜੀ।
ਕਿੱਥੇ ਜਾ ਰਹੇ ਸੀਗੇ ਜੀ?
ਜਗਰਾਉਂ ਜਾਣਾ ਜੀ, ਦਵਾਈ ਲੈ ਕੇ ਆਈ ਭਗਤੇ।
ਅੱਛਾ ਜੀ, ਇਹ ਗੱਡੀ ਤੁਹਾਡੀ ਇਹ ਐਕਸੀਡੈਂਟ ਦਾ ਕੀ ਕਾਰਨ ਰਿਹਾ ਦਾ?
ਹਾਂਜੀ।
ਕੀ ਕਾਰਨ ਕੀ ਰਿਹਾ ਦਾ ਐਕਸੀਡੈਂਟ ਹੋਣ ਦਾ ਜੀ?
ਤੁਹਾਨੂੰ ਦੱਸਿਆ, ਟਾਇਰ ਪਾੜ ਗਿਆ ਜੀ ਇੱਕਦਮ ਪਹਿਲਾਂ ਤਾਂ ਕੰਟਰੋਲ ਨਹੀਂ ਹੋਈ, ਬਸ ਉਸ ਤੋਂ ਬਾਅਦ ਐਕਸੀਡੈਂਟ ਹੋ ਗਿਆ।
ਗੱਡੀ 'ਚ ਕਿੰਨੇ ਜਣੇ ਸੀ ਹੋਰ ਤੁਹਾਡੇ ਨਾਲ?
ਅਸੀਂ ਚਾਰ ਜਣੇ।
ਤੇ ਕਿ ਸੱਟਾਂ ਫੱਟਾਂ ਲੱਗੀਆਂ?
ਨਹੀਂ ਜੀ, ਸੱਟਾਂ ਕਿਸੇ ਦੀ ਨਹੀਂ, ਬਚਾਅ ਉਧਰੋਂ ਦੀ ਉਧਰੋਂ ਹਾਂਜੀ।
ਸਭ ਠੀਕ ਹੈ ਜੀ?